ਸੀਆਈਏ 1 ਦੀ ਪੁਲਿਸ ਪਾਰਟੀ ਵੱਲੋਂ 150 ਗ੍ਰਾਮ ਹੈਰੋਇਨ ਸਮੇਤ ਫੜੇ ਦੋਨਾਂ ਵਿਅਕਤੀਆਂ ਦੀ ਪ੍ਰਾਪਰਟੀ ਹੁਣ ਪੁਲਿਸ ਕਰੇਗੀ ਫਰੀਜ਼, ਡੀਐਸਪੀ ਨੇ ਦਿੱਤੀ ਜਾਣਕਾਰੀ। ਬੁੱਧਵਾਰ ਨੂੰ 1 ਵਜੇ ਦੇ ਲਗਭਗ ਡੀਐਸਪੀ 2 ਸਰਬਜੀਤ ਸਿੰਘ ਬਰਾੜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੀਆਈਏ 1 ਦੀ ਪੁਲਿਸ ਪਾਰਟੀ ਵੱਲੋਂ ਭੁੱਚੋ ਤੋਂ ਦੋ ਵਿਅਕਤੀਆਂ ਨੂੰ 150 ਗ੍ਰਾਮ ਹੈਰੋਇਨ ਅਤੇ 20,000 ਰੁਪਏ ਡਰੱਗ ਮਨੀ ਸਮੇਤ ਗ੍ਰਿਫਤਾਰ ਕੀਤਾ ਹੈ। ਉਹਨਾਂ ਕਿਹਾ ਕਿ ਹੁਣ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਜਾਵੇਗਾ ਤੇ ਇਹਨਾਂ ਦੇ ਵਿੱਚ ਇੱਕ ਵਿਅਕਤੀ ਉੱਤੇ ਪਹਿਲਾਂ 8 ਮੁਕੱਦਮੇ ਐਨਡੀ ਦੇ ਅਤੇ ਚੋਰੀ ਦੇ ਇਸ ਤੋਂ ਪਹਿਲਾਂ ਦਰਜ ਹਨ। ਉਹਨਾਂ ਕਿਹਾ ਕਿ ਇਸ ਨੂੰ ਇਹਨਾਂ ਵੱਲੋਂ ਆਉਣ ਵਾਲੇ ਦਿਨਾਂ ਵਿੱਚ ਛਾਣਬੀਣ ਕੀਤੀ ਜਾਵੇਗੀ ਰਿਮਾਂਡ ਲੈਣ ਤੋਂ ਬਾਅਦ ਅਤੇ ਇਹਨਾਂ ਦੇ ਰਿਸ਼ਤੇਦਾਰਾਂ ਤੱਕ ਅਤੇ ਇਹਨਾਂ ਦੀ ਜੋ ਵੀ ਇਹਨਾਂ ਵੱਲੋਂ ਨਸ਼ੇ ਵੇਚ ਕੇ ਪ੍ਰਾਪਰਟੀ ਬਣਾਈ ਹੈ, ਉਹ ਇਹਨਾਂ ਵੱਲੋਂ ਫਰੀਜ਼ ਕੀਤੀ ਜਾਵੇਗੀ। ਅੱਜ ਤੁਹਾਨੂੰ ਦਿਖਾ ਰਹੇ ਹਾਂ ਸੀਆਈਏ 1 ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਦੋ ਵਿਅਕਤੀ ਭੁੱਚੋ ਤੋਂ ਸੀਆਈਏ 1 ਦੀ ਪੁਲਿਸ ਪਾਰਟੀ ਵੱਲੋਂ 150 ਗ੍ਰਾਮ ਹੈਰੋਇਨ ਅਤੇ 20,000 ਰੁਪਏ ਡਰੱਗ ਮਨੀ ਸਮੇਤ ਗ੍ਰਿਫਤਾਰ ਕੀਤੇ ਹਨ ਅਤੇ ਇਸ ਸੰਬੰਧੀ ਡੀਐਸਪੀ ਸਿਟੀ 2 ਨੇ ਕਿਹਾ ਕਿ ਹੁਣ ਇਹਨਾਂ ਦੀ ਛਾਣਬੀਣ ਕਰਨ ਤੋਂ ਬਾਅਦ ਜੋ ਵੀ ਇਹਨਾਂ ਨੇ ਨਸ਼ਾ ਵੇਚ ਕੇ ਪ੍ਰਾਪਰਟੀ ਬਣਾਈ ਹੈ, ਭਾਵੇਂ ਉਹ ਇਹਨਾਂ ਦੀ ਹੋਵੇ, ਭਾਵੇਂ ਇਹਨਾਂ ਦੇ ਰਿਸ਼ਤੇਦਾਰਾਂ ਦੀ ਹੋਵੇ, ਉਹ ਸਾਰੀ ਉਹਨਾਂ ਵੱਲੋਂ ਫਰੀਜ਼ ਕੀਤੀ ਜਾਵੇਗੀ।
ਸਰ, ਕੀ ਮਾਮਲਾ ਜਿਹੜਾ ਆਪਣਾ ਹੈਰੋਇਨ ਫੜੀ 150 ਗ੍ਰਾਮ ਦੇ ਕਿੱਥੋਂ ਫੜੀ ਗਈ?
ਇਹ ਆਪਣੇ ਮਾਨਯੋਗ ਡੀਜੀਪੀ ਪੰਜਾਬ ਅਤੇ ਐਸਐਸਪੀ ਮੈਡਮ ਅਮਨੀਤ ਕੌਂਡਲ ਆਈਪੀਐਸ, ਇਹਨਾਂ ਦੇ ਦਿਸ਼ਾ ਨਿਰਦੇਸ਼ ਤਹਿਤ ਕਾਰਵਾਈ ਕਰਦੇ ਹੋਏ ਪੁਲਿਸ ਪਾਰਟੀਆਂ ਜਦ ਪੈਟਰੋਲਿੰਗ ਮਾੜੇ ਅਨਸਰਾਂ ਖਿਲਾਫ ਗਸ਼ਤ ਚੈਕਿੰਗ ਤੇ ਸੀਗੀਆਂ, ਤਾਂ ਉਹਨਾਂ ਨੂੰ ਦੋ ਨੌਜਵਾਨ ਉੱਥੇ ਥੋੜਾ ਸ਼ੱਕੀ ਹਾਲਾਤ ਦਿਖਾਈ ਦਿੱਤੇ, ਜਿਨ੍ਹਾਂ ਨੂੰ ਕਾਬੂ ਕੀਤਾ ਗਿਆ ਮੌਕੇ ਤੇ। ਜਦ ਉਹਨਾਂ ਨੂੰ ਕਾਬੂ ਕੀਤਾ ਤਾਂ ਉਹਨਾਂ ਕੋਲੋਂ 150 ਗ੍ਰਾਮ ਹੈਰੋਇਨ ਬਰਾਮਦ ਹੋਈ ਜੀ। ਉਹਨਾਂ ਦੇ ਇੱਕ ਜਸਕਰਨ ਸਿੰਘ ਹੈ, ਇੱਕ ਜਸਪਾਲ ਸਿੰਘ ਹੈ। ਜਸਕਰਨ ਸਿੰਘ ਭੁੱਚੋ ਕਲਾਂ ਬਠਿੰਡਾ ਦਾ ਰਹਿਣ ਵਾਲਾ ਹੈ ਤੇ ਜਸਪਾਲ ਸਿੰਘ ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ।
ਕਿੱਥੋਂ ਫੜੇ ਗਏ ਜੀ?
ਇਹ ਥਾਣਾ ਕੈਂਟ ਏਰੀਆ ਦੇ ਵਿੱਚ ਮੁਕੱਦਮਾ ਦਰਜ ਹੋਇਆ, ਥਾਣਾ ਕੈਂਟ ਦੇ ਏਰੀਆ ਵਿੱਚੋਂ ਹੀ ਇਹ ਬਰਾਮਦਗੀ ਹੋਈ ਹੈ।
ਡਰੱਗ ਮਨੀ ਵੀ ਬਰਾਮਦ ਕੀਤੀ?
ਹਾਂਜੀ, ਇਹਨਾਂ ਤੋਂ ਜਦ ਤਲਾਸ਼ੀ ਲਈ ਗਈ ਤਾਂ 20,000 ਰੁਪਏ ਦੀ ਡਰੱਗ ਮਨੀ ਤੇ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ, ਜਿਸ ਤੇ ਇਹ ਅੱਗੇ ਕੋਈ ਡਰੱਗ ਨੂੰ ਮਤਲਬ ਵੇਚਣ ਵਗੈਰਾ ਜਾਂ ਆਏ ਸੀ।
ਇਹਨਾਂ ਦਾ ਪਿਛਲਾ ਰਿਕਾਰਡ ਕੀ ਹੈ?
ਇਹਦਾ ਹਜੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ ਜੀ। ਹਜੇ ਇਹਦੇ ਵਿੱਚ ਜਿਹੜਾ ਦੋਸ਼ੀ ਜਸਕਰਨ ਸਿੰਘ ਹੈਗਾ, ਉਹ ਤੇ ਤਕਰੀਬਨ 8 ਮੁਕੱਦਮੇ ਹੈਗੇ ਨੇ ਜੀ ਪਹਿਲਾਂ। ਉਹ ਵੱਖ-ਵੱਖ ਕੋਈ ਚੋਰੀ ਦੇ, ਡਕੈਤੀ ਦੇ ਤੇ ਇਸ ਤਰੀਕੇ ਦੇ, ਐਨਡੀਪੀਐਸ ਦੇ ਵੀ ਉਹ ਵੱਖ-ਵੱਖ ਮੁਕੱਦਮੇ ਹੈਗੇ ਆ। ਬਾਕੀ ਜੋ ਜਸਪਾਲ ਸਿੰਘ ਆ, ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਇਹਦਾ ਦੌਰਾਨੇ ਤਫਤੀਸ਼ ਅਸੀਂ ਉੱਥੋਂ ਇਹਦਾ ਰਿਕਾਰਡ ਪੜਤਾਲ ਕਰਕੇ ਕਲੀਅਰ ਕਰਾਂਗੇ ਜੀ।
ਫਿਰ ਰਿਮਾਂਡ ਵੀ ਹਾਸਲ ਕੀਤਾ ਜਾਏਗਾ?
ਹਾਂਜੀ, ਹੁਣ ਗ੍ਰਿਫਤਾਰ ਕਰਨ ਉਪਰੰਤ ਇਹਨਾਂ ਨੂੰ ਅਸੀਂ ਪੇਸ਼ ਅਦਾਲਤ ਕਰ ਰਹੇ ਹਾਂ ਜੀ। ਪੇਸ਼ ਅਦਾਲਤ ਕਰਕੇ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ। ਰਿਮਾਂਡ ਹਾਸਲ ਕਰਕੇ ਜੋ ਵੀ ਇਹ ਡਰੱਗ ਵਗੈਰਾ ਕਿੱਥੋਂ ਲੈ ਕੇ ਆਏ ਸੀ, ਕਿੱਥੇ ਵੇਚਣਾ ਸੀ, ਦੋਨੋਂ ਫਾਰਵਰਡ ਤੇ ਬੈਕਵਰਡ ਲਿੰਕੇਜ ਤੇ ਵਰਕ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਨਸ਼ਾ ਤਸਕਰਾਂ ਨੂੰ ਕੀ ਕਹਿਣਾ?
ਦੇਖੋ, ਸਾਡੀ ਇਹਦੇ ਵਿੱਚ ਇਹੀ ਇੱਕ ਸਖਤ ਚੇਤਾਵਨੀ ਹੈ ਜੀ, ਇਹ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਜਿੱਦਾਂ ਸਪੈਸ਼ਲੀ ਇਹ ਵਾਲਾ ਕੇਸ ਹੈਗਾ ਜਿਹਦੇ ਵਿੱਚ ਦੋਸ਼ੀ ਤੇ ਪੁਰਾਣੇ ਪਰਚੇ ਨੇ, ਜੋ ਵਾਰ-ਵਾਰ ਜੁਰਮ ਕਰਨ ਦੇ ਆਦੀ ਨੇ, ਇਹਦੇ ਵਿੱਚ ਵੀ ਕਾਨੂੰਨ ਦੀਆਂ ਜੋ ਬੀਐਨਐਸ ਦੀਆਂ ਸਖਤ ਧਾਰਾਵਾਂ ਜਿਵੇਂ 111, 112, ਉਹਨਾਂ ਦਾ ਵੀ ਇਸਤੇਮਾਲ ਕੀਤਾ ਜਾਊਗਾ।
ਪ੍ਰਾਪਰਟੀ ਕਿਸ ਤਰ੍ਹਾਂ ਇਹਨਾਂ ਨੇ ਫਰੀਜ਼ ਕੀਤੀ ਜਾ ਸਕਦੀ?
ਬਿਲਕੁਲ ਜੀ, ਬਿਲਕੁਲ। ਅਸੀਂ ਹੁਣ ਜਦੋਂ ਰਿਮਾਂਡ ਲਵਾਂਗੇ, ਇਹਨਾਂ ਦਾ ਸਾਰਾ ਰਿਕਾਰਡ ਅਸੀਂ ਔਨ ਫਾਈਲ ਲੈ ਕੇ ਆਵਾਂਗੇ ਜੀ। ਰਿਕਾਰਡ ਫਾਈਲ ਲਿਆਉਣ ਉਪਰੰਤ ਅਸੀਂ ਜੋ ਵੀ ਇਹਨਾਂ ਦੇ ਨਾਂ ਪ੍ਰਾਪਰਟੀ ਹੋਊਗੀ ਜਾਂ ਇਹਨਾਂ ਦੇ ਰਿਸ਼ਤੇਦਾਰਾਂ ਦੇ, ਭੈਣ ਭਰਾ, ਮਾਂ ਪਿਓ ਦੇ ਨਾਂ ਜੋ ਵੀ ਇਹਨਾਂ ਨੇ ਇਹ ਤੇ ਨਸ਼ੇ ਦੀ ਸੇਲ ਪਰਚੇਸ ਤੋਂ ਕਿਸੇ ਤਰੀਕੇ ਦੀ ਵੀ ਕੋਈ ਵੀ ਜਾਇਦਾਦ ਬਣਾਈ ਹੈ, ਉਹਨੂੰ ਅਸੀਂ ਡੈਫੀਨਿਟਲੀ ਫਰੀਜ਼ ਕਰਾਂਗੇ।
ਇੱਕ ਦੋਸ਼ੀ ਜਿਹੜਾ ਹੈਗਾ ਜੀ ਜਸਕਰਨ ਸਿੰਘ, ਉਹ ਭੁੱਚੋ ਕਲਾਂ ਬਠਿੰਡੇ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਤੇ ਦੂਜਾ ਜਿਹੜਾ ਜਸਪਾਲ ਸਿੰਘ ਹੈ, ਉਹ ਅੰਮ੍ਰਿਤਸਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ।
ਤੇ ਕੰਮ ਕਾਰ ਕੀ ਕਰਦੇ?
ਉਹ ਹਜੇ ਫਿਲਹਾਲ ਇਨੀਸ਼ੀਅਲ ਸਟੇਜ ਹੈ ਜੀ, ਇੱਥੇ ਹਜੇ ਕੁਝ ਕਲੀਅਰ ਨਹੀਂ ਹੋਇਆ ਹੈਗਾ, ਬਟ ਜੋ ਰਿਮਾਂਡ ਲੈਣ ਤੋਂ ਬਾਅਦ ਜਦੋਂ ਤਫਤੀਸ਼ ਉਹ ਤਫਤੀਸ਼ ਦੌਰਾਨ ਕਲੀਅਰ ਕਰਾਂਗੇ।